ਸਾਡੇ ਪਾਸਤੇ ਵਿੱਚ ਭਈਆ ਅਸੀਂ ਪਹਿਲੇ ਨੰਬਰ 'ਤੇ ਤਾਂ ਸਾਰਾ ਫਰੈਸ਼ ਬਣਾਉਂਦੇ ਹਾਂ। ਹਰ ਚੀਜ਼ ਅਸੀਂ ਵਧੀਆ ਯੂਜ਼ ਕਰੀਦੀ ਆ, ਕੋਈ ਵੀ ਲੋ ਕੁਆਲਿਟੀ ਯੂਜ਼ ਨਹੀਂ ਕਰੀਦੀ।
ਹੂੰ
ਹਰ ਇੱਕ ਮਹਿੰਗੀ ਤੋਂ ਮਹਿੰਗੀ ਚੀਜ਼ ਜਿਹੜੀ ਆਪਾਂ ਯੂਜ਼ ਰੈਸਟੋਰੈਂਟ 'ਚ ਹੁੰਦੀ ਆ, ਉਹ ਆਪਾਂ ਯੂਜ਼ ਕਰਦੇ ਹਾਂ ਇੱਥੇ। ਮੇਰਾ ਬੱਚਾ ਕਹਿੰਦਾ ਵੀ ਮੰਮਾ, ਤੁਹਾਨੂੰ ਇਹ ਚੀਜ਼ ਲਗਾਉਣੀ ਚਾਹੀਦੀ ਆ, ਤੁਸੀਂ ਵਧੀਆ ਬਣਾਉਂਦੇ ਹੋ, ਤੁਹਾਡੇ ਹੱਥ 'ਚ ਟੇਸਟ ਹੈਗਾ।
ਹੂੰ।
ਫਿਰ ਮੇਰੇ ਹਸਬੈਂਡ ਕਹਿੰਦੇ ਹਾਂ, ਤੈਨੂੰ ਵਧੀਆ ਆਉਂਦਾ, ਤੂੰ ਵੀ ਟਰਾਈ ਕਰ। ਫਿਰ ਮੈਂ ਸੋਚਿਆ ਚਲੋ ਮੈਂ ਵੀ ਬਾਹਰਲੇ ਬੱਚਿਆਂ ਨੂੰ ਵੀ ਖਵਾ ਕੇ ਦੇਖੀਏ, ਆਪਣੇ ਬੱਚੇ ਨੂੰ ਤਾਂ ਆਪਾਂ ਖਵਾਉਂਦੇ ਹੀ ਹਾਂ। ਤਾਂ ਜਿਹੜਾ ਬੰਦਾ ਇੱਕ ਵਾਰ ਖਾ ਗਿਆ, ਉਹ ਦੁਬਾਰਾ ਆ ਕੇ ਜ਼ਰੂਰ PASTA ਮੰਗਦਾ, ਮੈਮ PASTA ਦੇ ਦਿਓ ਸਾਨੂੰ।
ਪੀਜ਼ਾ, ਬਰਗਰ, ਨੂਡਲਸ ਤੁਸੀਂ ਬਹੁਤ ਸਾਰੇ ਖਾਧੇ ਹੋਣਗੇ। ਅੱਜ ਤੁਹਾਨੂੰ ਇੱਕ ਇਹੋ ਜਿਹੀ ਜਗ੍ਹਾ ਤੇ ਲੈ ਕੇ ਜਾ ਰਹੇ ਹਾਂ ਜਿੱਥੇ ਦਾ ਬਣਿਆ, ਜਿਨ੍ਹਾਂ ਦੇ ਹੱਥ ਦਾ ਬਣਿਆ ਹੋਇਆ PASTA ਬਹੁਤ ਹੀ ਜ਼ਿਆਦਾ ਮਸ਼ਹੂਰ ਹੈ। ਜਿਹੜਾ ਵੀ ਇੱਕ ਵਾਰੀ ਇਹਨਾਂ ਦੇ ਕੋਲੋਂ PASTA ਲੈ ਜਾਂਦਾ, ਉਹ ਮੁੜ ਕੇ ਬਾਰ-ਬਾਰ ਆਉਂਦਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਬੀ ਮਨਜੀਤ, ਤੁਸੀਂ ਦੇਖ ਰਹੇ ਹੋ charcha tv. ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਬਾਜੀ।
ਮੈਡਮ, ਤੁਹਾਡੇ ਹੱਥ ਦਾ ਬਣਿਆ ਹੋਇਆ PASTA ਸੁਣਨ ਚ ਆਇਆ ਜਿਹੜਾ ਵੀ ਇੱਕ ਵਾਰੀ ਲੈ ਕੇ ਜਾਂਦਾ ਆ, ਉਹ ਬਾਰ-ਬਾਰ ਤੁਹਾਡੇ ਕੋਲ ਆਉਂਦਾ ਹੈ। ਕੀ ਇਹੋ ਜਿਹੀ ਖਾਸੀਅਤ ਆ ਤੁਹਾਡੇ ਪਾਸਤੇ ਵਿੱਚ ਜਿਹੜਾ ਕਿ ਲੋਕੀ ਇੱਕ ਵਾਰੀ ਖਾਂਦੇ ਤੇ ਬਾਰ-ਬਾਰ ਤੁਹਾਡੇ ਕੋਲ ਆਉਂਦੇ ਨੇ?
ਸਾਡੇ ਪਾਸਤੇ ਵਿੱਚ ਭਈਆ ਅਸੀਂ ਪਹਿਲੇ ਨੰਬਰ 'ਤੇ ਤਾਂ ਸਾਰਾ ਫਰੈਸ਼ ਬਣਾਉਂਦੇ ਹਾਂ, ਹਰ ਚੀਜ਼ ਰੋਜ਼ ਨਵੀਂ ਹੁੰਦੀ ਹੈ।
ਹੂੰ
ਔਰ ਪਹਿਲੇ ਸਾਫ਼ ਸਫਾਈ ਦੇਖਦੇ ਨੇ ਆ ਕੇ ਵੀ ਸਾਫ਼ ਸਫਾਈ ਕਿੱਦਾਂ, ਫਿਰ ਹਰ ਚੀਜ਼ ਅਸੀਂ ਵਧੀਆ ਯੂਜ਼ ਕਰੀਦੀ ਆ, ਕੋਈ ਵੀ ਲੋ ਕੁਆਲਿਟੀ ਯੂਜ਼ ਨਹੀਂ ਕਰੀਦੀ।
ਹੂੰ।
ਜਿਵੇਂ ਆਪਾਂ ਕਿ ਸਬਜ਼ੀਆਂ ਹੀ ਲਾ ਲਓ, ਬਰੋਕਲੀ ਹੈ, green pepper, bell pepper ਹੈ, ਯੈਲੋ ਬੈਲ ਪੇਪਰ, ਹਰ ਇੱਕ ਮਹਿੰਗੀ ਤੋਂ ਮਹਿੰਗੀ ਚੀਜ਼ ਜਿਹੜੀ ਆਪਾਂ ਯੂਜ਼ ਰੈਸਟੋਰੈਂਟ 'ਚ ਹੁੰਦੀ ਆ, ਉਹ ਆਪਾਂ ਯੂਜ਼ ਕਰਦੇ ਹਾਂ ਇੱਥੇ।
ਆਮ ਤੌਰ ਤੇ ਲੇਡੀਜ਼ ਘਰ ਦੇ ਵਿੱਚ ਆਪਣੇ ਫੈਮਿਲੀ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਹਸਬੈਂਡ ਨੂੰ ਖਾਣਾ ਬਣਾ ਕੇ ਦਿੰਦੀਆਂ ਨੇ। ਤੁਹਾਡੇ ਮਾਈਂਡ 'ਚ ਕੀ ਇਹੋ ਜਿਹਾ ਆਇਆ ਕਿ ਜਿਹੜਾ ਕਿ ਤੁਸੀਂ ਆਪਣੀ ਇਹ ਜਿਹੜੇ ਹੱਥ ਦੀਆਂ ਬਣੀਆਂ ਹੋਈਆਂ ਚੀਜ਼ਾਂ ਬਾਕੀ ਬੱਚਿਆਂ ਨੂੰ ਜਾਂ ਬਾਕੀ ਲੋਕਾਂ ਨੂੰ ਤੁਸੀਂ ਇਹਦੀ ਸਰਵਿਸ ਦੇ ਰਹੇ ਹੋ?
ਇਹ ਸਰ ਮੈਂ ਆਪਣੇ ਬੱਚੇ ਦੇ ਸਕੂਲੇ ਫੂਡ ਸਟਾਲ ਲਗਾਇਆ ਸੀ ਬੱਚੇ ਦੇ ਨਾਲ, ਅਤੇ ਉੱਥੇ ਫਿਰ ਉਹਦੇ ਫਰੈਂਡਸ ਨੇ ਖਾਧਾ।
ਹੂੰ
ਫਿਰ ਮੇਰਾ ਬੱਚਾ ਲੈ ਕੇ ਜਾਂਦਾ ਹਰ ਸੈਚਰਡੇ ਤੋਂ, ਉਹਦੇ ਸਾਰੇ ਫਰੈਂਡਸ ਕਹਿੰਦੇ ਵੀ, ਮੇਰਾ ਬੱਚਾ ਕਹਿੰਦਾ ਵੀ ਮੰਮਾ, ਤੁਹਾਨੂੰ ਇਹ ਚੀਜ਼ ਲਗਾਉਣੀ ਚਾਹੀਦੀ ਆ, ਤੁਸੀਂ ਵਧੀਆ ਬਣਾਉਂਦੇ ਹੋ, ਤੁਹਾਡੇ ਹੱਥ 'ਚ ਟੇਸਟ ਹੈਗਾ।
ਹੂੰ ਹੂੰ
ਫਿਰ ਮੇਰੇ ਹਸਬੈਂਡ ਕਹਿੰਦੇ ਹਾਂ, ਤੈਨੂੰ ਵਧੀਆ ਆਉਂਦਾ, ਤੂੰ ਵੀ ਟਰਾਈ ਕਰ। ਫਿਰ ਮੈਂ ਸੋਚਿਆ ਚਲੋ ਮੈਂ ਵੀ ਬਾਹਰਲੇ ਬੱਚਿਆਂ ਨੂੰ ਵੀ ਖਵਾ ਕੇ ਦੇਖੀਏ, ਆਪਣੇ ਬੱਚੇ ਨੂੰ ਤਾਂ ਆਪਾਂ ਖਵਾਉਂਦੇ ਹੀ ਹਾਂ।
ਹੂੰ ਹੂੰ। ਇਹ ਤੁਹਾਡੇ ਪਾਸਤੇ ਵਿੱਚ ਕਿੰਨੀ ਕਿਸਮ ਦਾ ਤੁਸੀਂ ਮਸਾਲਾ ਯੂਜ਼ ਕਰਦੇ ਹੋ?
ਸਰ ਇਹਦੇ ਵਿੱਚ ਚਾਰ ਤਰ੍ਹਾਂ ਦਾ ਮਸਾਲਾ ਯੂਜ਼ ਹੁੰਦਾ।
ਹੂੰ
ਸਬਜ਼ੀਆਂ ਹੁੰਦੀਆਂ ਨੇ, ਫਰੂਟਸ, ਕਰੀਮਸ ਹੁੰਦੀਆਂ ਨੇ, ਸੌਸ ਹੁੰਦੀਆਂ ਨੇ। ਇਹ ਚਾਰ ਪੰਜ ਤਰ੍ਹਾਂ ਦਾ ਮਟੀਰੀਅਲ ਯੂਜ਼ ਹੋ ਕੇ ਫਿਰ ਅੱਛਾ PASTA ਬਣਦਾ ਸਰ।
ਹੂੰ। ਜਿਹੜੇ ਤੁਹਾਡੇ ਹੱਥ ਦਾ ਬਣਿਆ ਹੋਇਆ PASTA ਹੈਗਾ, ਤਕਰੀਬਨ ਤਕਰੀਬਨ ਲੁਧਿਆਣੇ ਦੇ ਵਿੱਚ ਔਰ ਲੁਧਿਆਣੇ ਤੋਂ ਬਾਹਰ ਤੁਹਾਨੂੰ ਕਿੰਨੀ ਕੁ ਡਿਮਾਂਡ ਹੈਗੀ ਇਹਦੀ?
ਸਰ ਡਿਮਾਂਡ ਜਦੋਂ ਵੀ ਕੋਈ, ਜਦੋਂ ਦਾ ਆਪਾਂ ਨੇ ਸਟਾਲ ਨਵਾਂ ਸਟਾਰਟ ਕੀਤਾ, ਜਿਹੜਾ ਬੰਦਾ ਇੱਕ ਵਾਰ ਖਾ ਗਿਆ, ਉਹ ਦੁਬਾਰਾ ਆ ਕੇ ਜ਼ਰੂਰ PASTA ਮੰਗਦਾ, ਮੈਮ PASTA ਦੇ ਦਿਓ ਸਾਨੂੰ।
ਹੂੰ ਹੂੰ ਹੂੰ।
ਤੁਸੀਂ ਅੱਜ ਸਾਨੂੰ ਕੀ ਨਵੀਂ ਚੀਜ਼ ਬਣਾ ਕੇ ਖਵਾ ਰਹੇ ਹੋ?
ਸਰ, PASTA ਹੈ ਆਪਣੇ ਕੋਲ, ਮੋਮੋਜ਼ ਨੇ ਆਪਣੇ, ਰੋਜ਼ ਖਤਮ ਹੁੰਦੇ ਨੇ, ਨਿਊ ਬਣਦੇ ਨੇ, ਬਰਗਰ ਹੈ, ਨਿਊਡਲ ਹੈ, ਫਰਾਈਜ਼ ਨੇ, ਹਰ ਇੱਕ ਆਈਟਮ ਹੈ, ਹਨੀ ਚਿੱਲੀ ਪਟੈਟੋ ਹੈ, ਹਰ ਇੱਕ ਆਈਟਮ ਹੈ ਆਪਣੇ ਪਾਸ।
ਤੁਹਾਨੂੰ ਕਿੰਨਾ ਕੁ ਚਿਰ ਹੋ ਗਿਆ ਵੈਸੇ ਇਸ ਜਿਹੜੀ ਤੁਸੀਂ ਫੂਡ ਕਾਰਟ ਲਗਾਈ ਨੂੰ?
ਸਰ, ਪਹਿਲਾਂ ਅਸੀਂ ਮੁਕਤਸਰ ਸਾਡਾ ਰੈਸਟੋਰੈਂਟ ਸੀਗਾ, ਉਦੋਂ ਕੀਤਾ ਸੀ, ਫਿਰ ਅਸੀਂ ਸ਼ਿਫਟ ਹੋ ਗਏ ਲੁਧਿਆਣੇ। ਫਿਰ ਮੇਰਾ ਛੋਟੀ ਗਰਲ ਸੀਗੀ, ਉਦੋਂ ਕੀਤਾ ਨਹੀਂ। ਹੁਣ ਮੈਨੂੰ ਸਰ ਹਜੇ 1 ਜਨਵਰੀ ਤੋਂ ਸਟਾਰਟ ਕੀਤਾ ਮੈਂ।
ਜਿਸ ਤਰ੍ਹਾਂ ਕਿ ਮੈਡਮ ਨੇ ਦੱਸਿਆ ਕਿ ਇਹਨਾਂ ਦੇ ਜਿਹੜੇ ਪਾਸਤੇ ਦੇ ਵਿੱਚ ਸਾਰੀਆਂ ਚੀਜ਼ਾਂ ਪਿਓਰ ਹੁੰਦੀਆਂ ਨੇ, ਸਾਫ਼ ਸੁਥਰੀਆਂ ਹੁੰਦੀਆਂ ਨੇ। ਉਹ ਸਭ ਤੋਂ ਵੱਡੀ ਗੱਲ ਹੈ ਕਿ ਇਹ ਇੱਕ ਕੋਈ ਮਿਲਾਵਟ ਵਾਲਾ ਸਮਾਨ ਨਹੀਂ ਵਰਤਦੇ ਹੈਗੇ। ਔਰ ਅਗਰ ਤੁਸੀਂ ਵੀ PASTA ਖਾਣ ਦੇ ਸ਼ੌਕੀਨ ਹੋ, ਲੁਧਿਆਣੇ ਘੁਮਾਰ ਮੰਡੀ ਦੇ ਵਿੱਚ ਤੁਸੀਂ ਆਮ ਤੌਰ 'ਤੇ ਇਹਨਾਂ ਦੀ ਫੂਡ ਕਾਰਟ ਦੇਖ ਸਕਦੇ ਹੋ। ਤੁਸੀਂ ਇੱਥੇ ਆ ਕੇ ਇਹਨਾਂ ਦਾ PASTA ਟੇਸਟ ਕਰ ਸਕਦੇ ਹੋ। ਇਸ ਦੇ ਨਾਲ ਹੀ ਕੈਮਰਾ ਪਰਸਨ ਰੋਹਿਤ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।